ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ, ਬੁਰਾਈ ਦੀ ਹਮੇਸ਼ਾ ਹਾਰ, ਇਹੀ ਦਰਸਾਉਂਦਾ ਹੈ ਦੁਸ਼ਹਿਰੇ ਦਾ ਤਿਉਹਾਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਤਮੰਨਾ ਵਾਲੀਆ। ਮੇਰੇ ਤੇ ਮੇਰੀ ਟੀਮ ਵੱਲੋਂ ਤੁਹਾਨੂੰ ਸਭ ਨੂੰ ਦੁਸ਼ਹਿਰੇ ਦੀਆਂ ਲੱਖ ਲੱਖ ਵਧਾਈਆਂ। ਆਓ ਅੱਜ ਅਸੀਂ ਜਾਣਦੇ ਹਾਂ ਦੁਸ਼ਹਿਰੇ ਬਾਰੇ, ਜਿਸ ਨੂੰ ਅਸੀਂ ਵਿਜੇ ਦਸ਼ਮੀ ਵੀ ਕਹਿੰਦੇ ਹਾਂ। ਬਹੁਤ ਸਮੇਂ ਪਹਿਲਾਂ ਇੱਕ ਰਾਵਣ ਨਾਂ ਦਾ ਰਾਜਾ ਸੀ, ਜੋ ਬਹੁਤ ਹੀ ਵਿਦਵਾਨ ਤੇ ਤਾਕਤਵਰ ਸੀ। ਉਹ ਮਹਾਦੇਵ ਦਾ ਬਹੁਤ ਵੱਡਾ ਭਗਤ ਵੀ ਸੀ, ਪਰ ਇਸ ਦੇ ਨਾਲ-ਨਾਲ ਉਹ ਬਹੁਤ ਹੀ ਲਾਲਚੀ, ਅਹੰਕਾਰੀ ਤੇ ਬੁਰਾ ਇਨਸਾਨ ਸੀ ਤੇ ਇਹੀ ਅਹੰਕਾਰ, ਲਾਲਚ ਤੇ ਬੁਰਾਈ ਉਸਦੇ ਵਿਨਾਸ਼ ਦਾ ਕਾਰਨ ਬਣਿਆ ਸੀ। ਉਹ ਮਾਤਾ ਸੀਤਾ ਨੂੰ ਜ਼ਬਰਦਸਤੀ ਉਠਾ ਕੇ ਆਪਣੀ ਲੰਕਾ ਵਿੱਚ ਲੈ ਗਿਆ ਸੀ, ਜਿਸ ਤੋਂ ਬਾਅਦ ਪ੍ਰਭੂ ਸ਼੍ਰੀ ਰਾਮ ਨੇ ਆਪਣੇ ਭਰਾ ਲਕਸ਼ਮਣ ਤੇ ਆਪਣੇ ਭਗਤ ਹਨੂਮਾਨ ਜੀ ਦੇ ਨਾਲ ਮਿਲ ਕੇ ਉਸ ਨੂੰ ਹਰਾਇਆ ਸੀ ਤੇ ਉਸ ਦਾ ਅੰਤ ਕਰਕੇ ਮਾਤਾ ਸੀਤਾ ਨੂੰ ਵਾਪਸ ਲੈ ਕੇ ਆਏ ਸੀ। ਇਸੇ ਕਰਕੇ ਅਸੀਂ ਹਰ ਸਾਲ ਅਸ਼ਵਿਨ ਮਹੀਨੇ ਦੇ ਸ਼ੁਕਲ ਪੱਖ ਦੀ 10ਵੀਂ ਤਰੀਕ ਨੂੰ ਦੁਸ਼ਹਿਰਾ ਮਨਾਉਂਦੇ ਹਾਂ। ਇਹ ਸਾਨੂੰ ਦੱਸਦਾ ਹੈ ਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ ਤੇ ਬੁਰਾਈ ਦੀ ਹਮੇਸ਼ਾ ਹਾਰ ਹੁੰਦੀ ਹੈ। ਭਾਰਤ ਦੇ ਹਰ ਹਿੱਸੇ ਵਿੱਚ ਦੁਸ਼ਹਿਰਾ ਵੱਖ-ਵੱਖ ਢੰਗ ਨਾਲ ਮਨਾਇਆ ਜਾਂਦਾ ਹੈ। ਸਾਡੇ ਪਿੰਡਾਂ ਤੇ ਸ਼ਹਿਰਾਂ ਵਿੱਚ ਵੀ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲੇ ਬਣਾ ਕੇ ਉਹਨਾਂ ਨੂੰ ਸਾੜਿਆ ਜਾਂਦਾ ਹੈ। ਹਜ਼ਾਰਾਂ ਲੋਕ ਇਹਨਾਂ ਨੂੰ ਦੇਖਣ ਲਈ ਆਉਂਦੇ ਨੇ। ਜਿਵੇਂ ਹੀ ਪੁਤਲਿਆਂ ਨੂੰ ਸਾੜਿਆ ਜਾਂਦਾ ਹੈ ਤਾਂ ਆਸਮਾਨ ਆਤਿਸ਼ਬਾਜ਼ੀ ਨਾਲ ਰੌਸ਼ਨ ਹੋ ਜਾਂਦਾ ਹੈ। ਬੱਚੇ ਤੇ ਵੱਡੇ ਸਭ ਮਿਲ ਕੇ ਆਤਿਸ਼ਬਾਜ਼ੀ ਦੇਖਦੇ ਨੇ ਤੇ ਖੁਸ਼ ਹੁੰਦੇ ਨੇ ਤੇ ਇਹ ਸਿੱਖ ਲੈਂਦੇ ਨੇ ਕਿ ਬੁਰਾਈ ਦੀ ਹਮੇਸ਼ਾ ਹਾਰ ਹੁੰਦੀ ਹੈ ਤੇ ਅੱਛਾਈ ਦੀ ਹਮੇਸ਼ਾ ਜਿੱਤ ਹੁੰਦੀ ਹੈ। ਕਈ ਥਾਵਾਂ ਤੇ ਰਾਮਲੀਲਾ ਦਾ ਵੀ ਆਯੋਜਨ ਕੀਤਾ ਜਾਂਦਾ ਹੈ, ਜਿਸ ਵਿੱਚ ਸ਼੍ਰੀ ਰਾਮ ਜੀ ਦੀ ਕਹਾਣੀ ਨੂੰ ਦਰਸਾਇਆ ਜਾਂਦਾ ਹੈ। ਇਹ ਰਾਮਲੀਲਾਵਾਂ ਲੋਕਾਂ ਨੂੰ ਚੰਗਿਆਈ ਦੇ ਰਾਹ ਤੇ ਤੁਰਨ ਦੀ ਪ੍ਰੇਰਣਾ ਦਿੰਦੀਆਂ ਨੇ ਤੇ ਅਹੰਕਾਰ, ਝੂਠ ਬੋਲਣਾ, ਲੜਾਈ ਕਰਨਾ ਤੇ ਧੋਖਾ ਦੇਣ ਵਰਗੀਆਂ ਬੁਰੀ ਆਦਤਾਂ ਨੂੰ ਛੱਡਣ ਦੀ ਸਿੱਖ ਦਿੰਦੀਆਂ ਨੇ। ਦੁਸ਼ਹਿਰਾ ਸਿਰਫ ਇੱਕ ਤਿਉਹਾਰ ਨਹੀਂ, ਸਗੋਂ ਜੀਵਨ ਦੀ ਇੱਕ ਵੱਡੀ ਸਿੱਖ ਹੈ। ਦੁਸ਼ਹਿਰਾ ਸਾਨੂੰ ਯਾਦ ਦਿਵਾਉਂਦਾ ਹੈ ਕਿ ਚੰਗਿਆਈ ਵਿੱਚ ਤਾਕਤ ਹੈ ਤੇ ਬੁਰਾਈ ਵਿੱਚ ਨਾਸ਼। ਆਓ ਅਸੀਂ ਵੀ ਆਪਣੀ ਜ਼ਿੰਦਗੀ ਵਿੱਚੋਂ ਰਾਵਣ ਵਰਗੀਆਂ ਬੁਰੀਆਂ ਆਦਤਾਂ ਨੂੰ ਸਾੜ ਕੇ ਇੱਕ ਚੰਗੇ ਇਨਸਾਨ ਬਣੀਏ ਤੇ ਹਮੇਸ਼ਾ ਸੱਚ ਤੇ ਚੰਗਿਆਈ ਦੇ ਰਾਹ ਤੇ ਤੁਰੀਏ। ਇੱਕ ਵਾਰ ਫਿਰ ਤੋਂ ਤੁਹਾਨੂੰ ਸਭ ਨੂੰ ਮੇਰੇ ਤੇ ਮੇਰੀ ਟੀਮ ਵੱਲੋਂ ਦੁਸ਼ਹਿਰੇ ਦੀਆਂ ਲੱਖ ਲੱਖ ਵਧਾਈਆਂ। ਰਾਮ ਦੀ ਜਿੱਤ ਦਾ ਜਸ਼ਨ ਮਨਾਓ, ਬੁਰਾਈ ਨੂੰ ਜਲਾਓ ਤੇ ਨਵਾਂ ਜੀਵਨ ਪਾਓ। ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ, ਬੁਰਾਈ ਦੀ ਹਮੇਸ਼ਾ ਹਾਰ, ਇਹੀ ਦਰਸਾਉਂਦਾ ਹੈ ਦੁਸ਼ਹਿਰੇ ਦਾ ਤਿਉਹਾਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਤਮੰਨਾ ਵਾਲੀਆ। ਮੇਰੇ ਤੇ ਮੇਰੀ ਟੀਮ ਵੱਲੋਂ ਤੁਹਾਨੂੰ ਸਭ ਨੂੰ ਦੁਸ਼ਹਿਰੇ ਦੀਆਂ ਲੱਖ ਲੱਖ ਵਧਾਈਆਂ। ਆਓ ਅੱਜ ਅਸੀਂ ਜਾਣਦੇ ਹਾਂ ਦੁਸ਼ਹਿਰੇ ਬਾਰੇ, ਜਿਸ ਨੂੰ ਅਸੀਂ ਵਿਜੇ ਦਸ਼ਮੀ ਵੀ ਕਹਿੰਦੇ ਹਾਂ। ਬਹੁਤ ਸਮੇਂ ਪਹਿਲਾਂ ਇੱਕ ਰਾਵਣ ਨਾਂ ਦਾ ਰਾਜਾ ਸੀ, ਜੋ ਬਹੁਤ ਹੀ ਵਿਦਵਾਨ ਤੇ ਤਾਕਤਵਰ ਸੀ। ਉਹ ਮਹਾਦੇਵ ਦਾ ਬਹੁਤ ਵੱਡਾ ਭਗਤ ਵੀ ਸੀ, ਪਰ ਇਸ ਦੇ ਨਾਲ-ਨਾਲ ਉਹ ਬਹੁਤ ਹੀ ਲਾਲਚੀ, ਅਹੰਕਾਰੀ ਤੇ ਬੁਰਾ ਇਨਸਾਨ ਸੀ ਤੇ ਇਹੀ ਅਹੰਕਾਰ, ਲਾਲਚ ਤੇ ਬੁਰਾਈ ਉਸਦੇ ਵਿਨਾਸ਼ ਦਾ ਕਾਰਨ ਬਣਿਆ ਸੀ। ਉਹ ਮਾਤਾ ਸੀਤਾ ਨੂੰ ਜ਼ਬਰਦਸਤੀ ਉਠਾ ਕੇ ਆਪਣੀ ਲੰਕਾ ਵਿੱਚ ਲੈ ਗਿਆ ਸੀ, ਜਿਸ ਤੋਂ ਬਾਅਦ ਪ੍ਰਭੂ ਸ਼੍ਰੀ ਰਾਮ ਨੇ ਆਪਣੇ ਭਰਾ ਲਕਸ਼ਮਣ ਤੇ ਆਪਣੇ ਭਗਤ ਹਨੂਮਾਨ ਜੀ ਦੇ ਨਾਲ ਮਿਲ ਕੇ ਉਸ ਨੂੰ ਹਰਾਇਆ ਸੀ ਤੇ ਉਸ ਦਾ ਅੰਤ ਕਰਕੇ ਮਾਤਾ ਸੀਤਾ ਨੂੰ ਵਾਪਸ ਲੈ ਕੇ ਆਏ ਸੀ। ਇਸੇ ਕਰਕੇ ਅਸੀਂ ਹਰ ਸਾਲ ਅਸ਼ਵਿਨ ਮਹੀਨੇ ਦੇ ਸ਼ੁਕਲ ਪੱਖ ਦੀ 10ਵੀਂ ਤਰੀਕ ਨੂੰ ਦੁਸ਼ਹਿਰਾ ਮਨਾਉਂਦੇ ਹਾਂ। ਇਹ ਸਾਨੂੰ ਦੱਸਦਾ ਹੈ ਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ ਤੇ ਬੁਰਾਈ ਦੀ ਹਮੇਸ਼ਾ ਹਾਰ ਹੁੰਦੀ ਹੈ। ਭਾਰਤ ਦੇ ਹਰ ਹਿੱਸੇ ਵਿੱਚ ਦੁਸ਼ਹਿਰਾ ਵੱਖ-ਵੱਖ ਢੰਗ ਨਾਲ ਮਨਾਇਆ ਜਾਂਦਾ ਹੈ। ਸਾਡੇ ਪਿੰਡਾਂ ਤੇ ਸ਼ਹਿਰਾਂ ਵਿੱਚ ਵੀ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲੇ ਬਣਾ ਕੇ ਉਹਨਾਂ ਨੂੰ ਸਾੜਿਆ ਜਾਂਦਾ ਹੈ। ਹਜ਼ਾਰਾਂ ਲੋਕ ਇਹਨਾਂ ਨੂੰ ਦੇਖਣ ਲਈ ਆਉਂਦੇ ਨੇ। ਜਿਵੇਂ ਹੀ ਪੁਤਲਿਆਂ ਨੂੰ ਸਾੜਿਆ ਜਾਂਦਾ ਹੈ ਤਾਂ ਆਸਮਾਨ ਆਤਿਸ਼ਬਾਜ਼ੀ ਨਾਲ ਰੋਸ਼ਨ ਹੋ ਜਾਂਦਾ ਹੈ। ਬੱਚੇ ਤੇ ਵੱਡੇ ਸਭ ਮਿਲ ਕੇ ਆਤਿਸ਼ਬਾਜ਼ੀ ਦੇਖਦੇ ਨੇ ਤੇ ਖੁਸ਼ ਹੁੰਦੇ ਨੇ ਤੇ ਇਹ ਸਿੱਖ ਲੈਂਦੇ ਨੇ ਕਿ ਬੁਰਾਈ ਦੀ ਹਮੇਸ਼ਾ ਹਾਰ ਹੁੰਦੀ ਹੈ ਤੇ ਅੱਛਾਈ ਦੀ ਹਮੇਸ਼ਾ ਜਿੱਤ ਹੁੰਦੀ ਹੈ। ਕਈ ਥਾਵਾਂ ਤੇ ਰਾਮਲੀਲਾ ਦਾ ਵੀ ਆਯੋਜਨ ਕੀਤਾ ਜਾਂਦਾ ਹੈ, ਜਿਸ ਵਿੱਚ ਸ਼੍ਰੀ ਰਾਮ ਜੀ ਦੀ ਕਹਾਣੀ ਨੂੰ ਦਰਸਾਇਆ ਜਾਂਦਾ ਹੈ। ਇਹ ਰਾਮਲੀਲਾਵਾਂ ਲੋਕਾਂ ਨੂੰ ਚੰਗਿਆਈ ਦੇ ਰਾਹ ਤੇ ਤੁਰਨ ਦੀ ਪ੍ਰੇਰਣਾ ਦਿੰਦੀਆਂ ਨੇ ਤੇ ਅਹੰਕਾਰ, ਝੂਠ ਬੋਲਣਾ, ਲੜਾਈ ਕਰਨਾ ਤੇ ਧੋਖਾ ਦੇਣ ਵਰਗੀਆਂ ਬੁਰੀ ਆਦਤਾਂ ਨੂੰ ਛੱਡਣ ਦੀ ਸਿੱਖ ਦਿੰਦੀਆਂ ਨੇ। ਦੁਸ਼ਹਿਰਾ ਸਿਰਫ ਇੱਕ ਤਿਉਹਾਰ ਨਹੀਂ, ਸਗੋਂ ਜੀਵਨ ਦੀ ਇੱਕ ਵੱਡੀ ਸਿੱਖ ਹੈ। ਦੁਸ਼ਹਿਰਾ ਸਾਨੂੰ ਯਾਦ ਦਿਵਾਉਂਦਾ ਹੈ ਕਿ ਚੰਗਿਆਈ ਵਿੱਚ ਤਾਕਤ ਹੈ ਤੇ ਬੁਰਾਈ ਵਿੱਚ ਨਾਸ਼। ਆਓ ਅਸੀਂ ਵੀ ਆਪਣੀ ਜ਼ਿੰਦਗੀ ਵਿੱਚੋਂ ਰਾਵਣ ਵਰਗੀਆਂ ਬੁਰੀਆਂ ਆਦਤਾਂ ਨੂੰ ਸਾੜ ਕੇ ਇੱਕ ਚੰਗੇ ਇਨਸਾਨ ਬਣੀਏ ਤੇ ਹਮੇਸ਼ਾ ਸੱਚ ਤੇ ਚੰਗਿਆਈ ਦੇ ਰਾਹ ਤੇ ਤੁਰੀਏ। ਇੱਕ ਵਾਰ ਫਿਰ ਤੋਂ ਤੁਹਾਨੂੰ ਸਭ ਨੂੰ ਮੇਰੇ ਤੇ ਮੇਰੀ ਟੀਮ ਵੱਲੋਂ ਦੁਸ਼ਹਿਰੇ ਦੀਆਂ ਲੱਖ ਲੱਖ ਵਧਾਈਆਂ। ਰਾਮ ਦੀ ਜਿੱਤ ਦਾ ਜਸ਼ਨ ਮਨਾਓ, ਬੁਰਾਈ ਨੂੰ ਜਲਾਓ ਤੇ ਨਵਾਂ ਜੀਵਨ ਪਾਓ।